ਇੱਕ ਭੈਣ ਦਾ ਮੈਸੇਜ ਆਇਆ ਸੀ ਪਿੱਛੇ ਜਿਹੇ ਕਿ ਆਪਣਾ ਸਕਿਨ ਕੇਅਰ ਰੂਟੀਨ ਦੱਸੋ। ਤੇ ਮੈਂ ਸਭ ਤੋਂ ਪਹਿਲਾਂ ਤਾਂ ਇਹ ਦੱਸਦਾਂ ਕਿ ਮੈਂ ਇਹਨਾਂ ਚੀਜ਼ਾਂ 'ਚ ਕੋਈ ਵੀ ਯਕੀਨ ਨਹੀਂ ਰੱਖਦੀ, ਮੈਨੂੰ ਲੱਗਦੀਆਂ ਨੇ ਫੇਕ ਟੋਟਲੀ। ਬਾਕੀ ਜੋ ਪਰਮਾਤਮਾ ਆਪਾਂ ਨੂੰ ਜਿਵੇਂ ਦਾ ਬਣਾਉਂਦਾ ਵਾ, ਉਹ ਤੋਂ ਉੱਪਰ ਕੁਛ ਨਹੀਂ ਆ। ਪਰ ਫਿਰ ਵੀ ਮਾੜਾ ਜਿਹਾ ਦੱਸੂੰਗੀ, ਮਤਲਬ ਸਕਿਨ ਕੇਅਰ ਨਹੀਂ, ਮਤਲਬ ਜੋ ਮੈਂ ਪਰਸਨਲੀ, ਮੈਨੂੰ ਪਿੱਛੇ ਜਿਹੇ ਥੋੜ੍ਹੀ ਪ੍ਰੋਬਲਮ ਹੋ ਗਈ ਸੀ ਸਕਿਨ 'ਤੇ, ਸਕਿਨ ਮੇਰੀ ਸਨਬਰਨ ਹੋ ਗਈ ਸੀ ਬਹੁਤ ਜ਼ਿਆਦਾ ਗਰਮੀ ਕਰਕੇ, ਤੇ ਥੋੜ੍ਹਾ ਬਾਹਰ ਅੰਦਰ ਵੀ ਆਉਣਾ ਜਾਣਾ ਹੁੰਦਾ ਆ, ਮਤਲਬ ਥੋੜ੍ਹਾ ਕੀ ਜ਼ਿਆਦਾ ਹੀ ਹੁੰਦਾ ਆ, ਤੇ ਉਹਦੇ ਕਰਕੇ ਪ੍ਰੋਬਲਮ ਆ ਗਈ ਸੀ। ਤੇ ਮੈਂ ਬੜੀਆਂ ਕਰੀਮਾਂ ਬ੍ਰੈਂਡ ਦੀਆਂ ਵਰਤੀਆਂ, ਆਇਲ ਵਰਤੇ, ਹੈ ਨਾ, ਸਿਰਮ ਸੁਰਮ ਲਾਏ, ਕੋਈ ਫਰਕ ਨਹੀਂ ਪਿਆ, ਧੇਲੇ ਦਾ ਫਰਕ ਨਹੀਂ ਪਿਆ, ਪੈਸੇ ਕਹਿ ਲਓ ਖਰਾਬ ਕਰਨ ਵਾਲੀ ਗੱਲ ਸੀ। ਤੇ ਜਦ ਫੇਸ ਦੇ ਉੱਤੇ ਮੈਂ ਜਿਹੜੀ ਚੀਜ਼ ਨਹੀਂ ਸੀ ਲਾਉਣਾ ਚਾਹੁੰਦੀ, ਮੈਨੂੰ ਐਂ ਲੱਗਦਾ ਸੀ ਸਮੈਲ ਆਉਂਦੀ ਏ ਵੋ, ਪਰ ਫਿਰ ਉਹੀ ਲਾਈ ਮਲਾਈ, ਦੇਸੀ ਘਿਓ ਵੀ ਲਾਇਆ ਸੀ ਪਰ ਫਰਕ ਨਹੀਂ ਪਿਆ, ਮਲਾਈ ਨਾਲ ਮੈਨੂੰ ਜ਼ਿਆਦਾ ਫਰਕ ਪਿਆ। ਤੇ ਉਹਦੇ 'ਚ ਕਿਉਂਕਿ ਮੈਨੂੰ ਲੱਗਦਾ ਕਿ ਮਾਈਲਡ ਜ਼ਿਆਦਾ ਹੁੰਦੀ ਹੈ, ਤੇ ਜੇ ਕਦੇ ਕਿਸੇ ਨੂੰ ਇੱਦਾਂ ਦੀ ਸਕਿਨ ਦੀ ਪ੍ਰੋਬਲਮ ਆ ਜੇ, ਕੋਈ ਇਸ਼ੂ ਬ੍ਰੇਕ ਆਊਟ ਹੋਵੇ, ਤਾਂ ਮਲਾਈ ਜ਼ਰੂਰ ਲਗਾਓ, ਕਿਉਂਕਿ ਉਹ ਚਿਕਨੀ ਹੁੰਦੀ ਆ, ਵਧੀਆ ਹੁੰਦੀ ਆ, ਤੇ ਨਾਲੇ ਨੈਚੁਰਲ ਇੱਕ ਕਿਸਮ ਦੀ ਇੱਕ ਚੀਜ਼ ਆ, ਤੇ ਉਹਦੇ ਨਾਲ ਮੈਨੂੰ ਲੱਗਦਾ ਜ਼ਿਆਦਾ ਫਰਕ ਮੈਨੂੰ ਤਾਂ ਪਿਆ ਸੀ। ਹੁਣ ਬਾਕੀ ਤੁਸੀਂ ਦੇਖ ਲਿਓ ਵੀ ਤੁਹਾਨੂੰ ਪੈਂਦਾ ਕਿ ਨਹੀਂ ਪੈਂਦਾ। ਤੇ ਮੇਰਾ ਮੰਨਣਾ ਆ ਕਿ ਜਿੰਨਾ ਬੰਦਾ ਨੈਚੁਰਲ ਸੋਹਣਾ ਹੁੰਦਾ ਹੈ, ਉਹ ਤੋਂ ਉੱਪਰ ਨਹੀਂ ਕੋਈ ਗੱਲ, ਬਾਕੀ ਤਾਂ ਐਵੇਂ ਸਾਰੀਆਂ ਫਰਜ਼ੀ ਜਿਹੀਆਂ ਗੱਲਾਂ ਨੇ। ਸੋ ਆਪਾਂ ਕਿਹਾ ਵੀ ਚਲੋ ਦੱਸ ਦਈਏ, ਕਿਉਂਕਿ ਇਹ ਮੇਰੀ ਰੂਟੀਨ ਦਾ ਹਿੱਸਾ ਨਹੀਂ ਹੈ। ਜਦੋਂ ਫੇਸ ਖਰਾਬ ਹੋਇਆ ਬਸ ਉਦੋਂ ਹੀ ਵਰਤਿਆ, ਉਸ ਤੋਂ ਬਾਅਦ ਤਾਂ ਮੈਂ ਵਰਤਿਆ ਨਹੀਂ ਗਾ। ਔਰ ਦੁੱਧ ਦਹੀਂ ਕਹਿੰਦੇ ਆ ਵੀ ਇਹਦੇ ਨਾਲ ਵਧੀਆ ਫਰਕ ਪੈਂਦਾ ਵਾ, ਤੇ ਮੈਂ ਤਾਂ ਮਲਾਈ ਵਰਤੀ ਸੀ ਅੱਗੋਂ, ਤੁਸੀਂ ਵੇਖ ਲਿਓ ਵੀ ਤੁਹਾਨੂੰ ਕਿਵੇਂ ਸੂਟ ਕਰਦਾ ਆ।